ਫਿਰ ਬਾਅਦ ਗੱਲ ਕਰੀਏ। ਕੀ ਨਾਮ ਆ?
ਰਸ਼ਪਾਲ ਸਿੰਘ ਜੀ ਮੇਰਾ।
ਸਮੱਸਿਆ ਦਾ ਗਿਆ ਕੈਂਪ 'ਚ?
ਸਮੱਸਿਆ ਇਹ ਹੈ, ਡੀ ਸਾਹਿਬ ਨੂੰ ਮਿਲੇ ਸੀ, ਸਾਡਾ ਇੱਕ ਮੋਟਰ ਦਾ ਕਨੈਕਸ਼ਨ ਸੀਗਾ ਤੇ ਨਾ ਕਰਾਉਣ ਲਈ ਦਿੱਤਾ ਸੀ ਆਈਡੀਓ ਸਾਹਿਬ ਨੂੰ। ਉਹਨਾਂ ਨੇ ਸਾਨੂੰ ਬਾਰ-ਬਾਰ ਗੇੜੇ ਲਵਾਉਂਦੇ ਪਏ, ਅੱਜ ਅੱਜ ਡਾਕੂਮੈਂਟ ਲਿਆਓ, ਅੱਜ ਆਹ ਲੈ ਆਓ। ਅਸੀਂ ਡੀ ਸਾਹਿਬ ਨੂੰ ਮਿਲੇ, ਉਹਨਾਂ ਮੌਕੇ ਤੇ ਨਿਪਟਾਰਾ ਸਾਡਾ ਕੀਤਾ ਜੀ ਇਸ ਚੀਜ਼ ਦਾ।
ਹੁਣ ਖੁਸ਼ ਹੋ ਸਰਕਾਰ ਦੀ ਕਾਰਗੁਜ਼ਾਰੀ?
ਹਾਂਜੀ, ਬਿਲਕੁਲ ਖੁਸ਼ ਹਾਂ ਜੀ ਅਫਸਰਾਂ ਤੋਂ ਅਸੀਂ, ਬਿਲਕੁਲ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਧੱਕੇ ਜਿਹੜੇ ਖਾ ਰਹੇ
ਇਹ ਜੀ ਇੱਕ ਮਹੀਨਾ ਹੋ ਗਿਆ ਜੀ ਮੈਨੂੰ ਪੂਰਾ।
ਨਹੀਂ ਸੁਣਵਾਈ ਹੋ ਰਹੀ? ਅੱਜ ਹੋ ਗਈ ਆ।
ਨਾ ਜੀ, ਕੋਈ ਨਹੀਂ ਉਹਨਾਂ। ਹਾਂਜੀ, ਅੱਜ ਪੂਰੀ ਸੁਣਵਾਈ ਹੋਈ।
ਤੇ ਜਿਵੇਂ ਕਿ ਤੁਹਾਨੂੰ ਪਤਾ ਹੈ, ਪੰਜਾਬ ਸਰਕਾਰ ਦੀ ਇੱਕ ਪਹਿਲ ਹੈ ਸਰਕਾਰ ਆਪ ਦੇ ਦੁਆਰ। ਉਹਦੇ ਤਹਿਤ ਵੱਖ-ਵੱਖ ਥਾਵਾਂ ਤੇ ਸਾਰੇ ਜੋ ਜ਼ਿਲ੍ਹੇ ਦੇ ਅਧਿਕਾਰੀਗਣ ਨੇ, ਉਹ ਜਾਂਦੇ ਨੇ, ਉਹਦੇ ਕੈਂਪ ਦੇ ਵਿੱਚ ਸ਼ਿਰਕਤ ਕਰਦੇ ਨੇ ਤਾਂ ਕਿ ਲੋਕਾਂ ਦੀ ਮੌਕੇ ਤੇ ਹੀ ਸਮੱਸਿਆ ਦਾ ਹੱਲ ਵੀ ਹੋ ਸਕੇ, ਨਾਲ ਦੀ ਨਾਲ ਜੋ ਵੀ ਸਰਕਾਰ ਤੋਂ ਸੁਵਿਧਾ ਤੇ ਸਰਵਿਸਿਜ਼ ਮੁਹੱਈਆ ਕਰਵਾਈ ਜਾਣੀ ਹੈ, ਉਹ ਵੀ ਮੌਕੇ ਤੇ ਕਰਵਾਈ ਜਾ ਸਕੇ। ਉਸੇ ਕੜੀ ਦੇ ਵਿੱਚ ਅੱਜ ਸੁਲਤਾਨਪੁਰ ਲੋਧੀ ਵਿਖੇ ਕੈਂਪ ਲਾਇਆ ਗਿਆ ਹੈ। ਇਸ ਕੈਂਪ ਦੇ ਵਿੱਚ ਮੇਰੇ ਵੱਲੋਂ ਵੀ ਸ਼ਿਰਕਤ ਕੀਤੀ ਗਈ ਹੈ, ਨਾਲ ਦੇ ਨਾਲ ਜੋ ਸਾਰੇ ਵਿਭਾਗਾਂ ਦੇ ਅਧਿਕਾਰੀਗਣ ਨੇ, ਉਹ ਵੀ ਇੱਥੇ ਹਾਜ਼ਰ ਨੇ। ਲੋਕਾਂ ਦਾ ਬਹੁਤ ਵਧੀਆ ਰੁਝਾਨ ਹੈ ਔਰ ਲੋਕਾਂ ਦੇ ਹਰ ਕਿਸਮ ਦੀ ਜੋ ਸਰਵਿਸਿਜ਼ ਉਹਨਾਂ ਨੂੰ ਚਾਹੀਦੀ ਹੈ ਸਰਕਾਰ ਤੋਂ ਔਰ ਜੋ ਸਮੱਸਿਆ ਹੈ, ਹਰ ਕਿਸਮ ਦਾ ਨਿਵਾਰਨ ਮੌਕੇ ਤੇ ਕੀਤਾ ਜਾ ਰਿਹਾ ਹੈ। ਔਰ ਮੈਂ ਇਹੀ ਅਪੀਲ ਕਰਾਂਗਾ ਤੁਹਾਡੇ ਮੰਚ ਰਾਹੀਂ ਕਿ ਵੱਧ ਤੋਂ ਵੱਧ ਸਾਰੇ ਇਹਨਾਂ ਕੈਂਪਾਂ ਦਾ ਫਾਇਦਾ ਚੱਕਣ, ਵੱਧ ਤੋਂ ਵੱਧ ਇਹਦੇ ਵਿੱਚ ਸ਼ਿਰਕਤ ਕਰਨ ਅਤੇ ਕਿਸੇ ਦੀ ਕੋਈ ਵੀ ਸਮੱਸਿਆ ਜਾਂ ਕੋਈ ਵੀ ਸਰਵਿਸ ਸਰਕਾਰ ਤੋਂ ਉਹਨਾਂ ਨੂੰ ਚਾਹੀਦੀ ਹੈ ਤਾਂ ਇਸ ਕੈਂਪ ਦੇ ਵਿੱਚ ਉਹ ਆ ਕੇ ਪ੍ਰਾਪਤ ਕਰ ਸਕਦੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।